ਅੱਜ ਕਿਸਾਨ ਸੰਗਠਨ ਡੱਲੇਵਾਲ ਗਰੁੱਪ, ਪੰਧੇਰ ਗਰੁੱਪ, ਉਹਨਾਂ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਬਾਰੇ ਜੋ ਕਿ ਕੇਂਦਰ ਨਾਲ ਸੰਬੰਧਿਤ ਨੇ ਮੀਟਿੰਗ ਹੋਈ। ਕੇਂਦਰ ਵੱਲੋਂ ਤਿੰਨ ਮੰਤਰੀ ਸਾਹਿਬਾਨ, ਪਿਊਸ਼ ਗੋਇਲ ਜੀ, ਖੇਤੀਬਾੜੀ ਮੰਤਰੀ ਅਰਜਨ ਮੁੰਡਾ ਜੀ ਤੇ ਗ੍ਰਹਿ ਰਾਜ ਮੰਤਰੀ ਨਿਤਿਆਨੰਦ ਜੀ, ਉਹ ਆਏ ਸੀਗੇ। ਬੜੀ ਲੰਬੀ ਤੇ ਵਿਸਥਾਰ ਸਹਿਤ ਚਰਚਾ ਹੋਈ ਹੈ। ਬਹੁਤ ਸਾਰੇ ਜਿਹੜੇ ਪੱਖ ਰੱਖੇ ਗਏ ਔਰ ਬਹੁਤ ਸਾਰੀਆਂ ਜਿਹਨੂੰ ਆਪਾਂ ਮੰਗਾਂ ਨਹੀਂ ਕਵਾਂਗੇ, ਜਿਹੜੀਆਂ ਕਿਸਾਨ ਅੰਦੋਲਨ ਵੇਲੇ ਕਮਿਟਮੈਂਟਸ ਕੀਤੀਆਂ ਹੋਈਆਂ ਨੇ, ਉਹ ਚੋਂ ਬਹੁਤ ਸਾਰੀਆਂ ਉਹ ਵੀ ਨੇ। ਸੋ ਬਹੁਤ ਸਾਰੀਆਂ ਗੱਲਾਂ ਤੇ ਸਹਿਮਤੀ ਬਣੀ ਤੇ ਜਿਹਦੇ ਵਿੱਚ ਕਿਸਾਨ ਅੰਦੋਲਨ ਵੇਲੇ ਦੇ ਕੇਸ ਵਾਪਸ ਲੈਣੇ, ਚਾਹੇ ਉਹ ਰੇਲਵੇ ਨਾਲ ਸੰਬੰਧਿਤ ਨੇ, ਚਾਹੇ ਉਹ ਵੈਸੇ ਥਾਣਿਆਂ ਨਾਲ ਸੰਬੰਧਿਤ ਨੇ ਅਲੱਗ-ਅਲੱਗ ਰਾਜਾਂ ਦੇ ਵਿੱਚ, ਤੇ ਨਕਲੀ ਬੀਜਾਂ ਜਾਂ ਨਕਲੀ ਦਵਾਈਆਂ ਸਪਰੇਆਂ ਜਿਹੜੀਆਂ ਨੇ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਾ, ਐਸੀ ਸਜ਼ਾ ਮਿਲੇ ਕਿ ਦੁਬਾਰਾ ਕੋਈ ਹਿੰਮਤ ਨਾ ਕਰ ਸਕੇ, ਇਹ ਗੱਲਾਂ ਹੋਈਆਂ ਔਰ ਮੌਕੇ ਤੇ ਹੀ ਉਹਨਾਂ ਗੱਲਾਂ ਤੇ ਸਹਿਮਤੀ ਬਣੀ। ਤੇ ਮੈਂ ਧੰਨਵਾਦ ਕਰਦਾ ਕਿਸਾਨ ਸੰਗਠਨਾਂ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ ਮੈਂ ਧੰਨਵਾਦ ਕਰਦਾ ਕਿ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਮੰਗਾਂ ਮਨਵਾਉਣ ਲਈ ਅਸੀਂ ਫਿਰ ਦੁਬਾਰਾ ਟਰੈਕਟਰ ਲੈ ਕੇ ਫਿਰ ਦੁਬਾਰਾ ਬੈਰੀਕੇਡਾਂ ਜਾਂ ਲੜਾਈਆਂ ਜਾਂ ਵਾਟਰ ਕੈਨਨਾਂ ਦਾ ਸਾਹਮਣਾ ਕਰੀਏ। ਕਿਤੇ ਕੋਈ ਟਰੈਕਟਰ ਪਲਟ ਗਿਆ, ਕਿਤੇ ਕੋਈ ਹਾਰਟ ਅਟੈਕ ਹੋ ਗਿਆ ਜਾਂ ਕੋਈ ਪੁਲਿਸ ਵਾਲੇ ਦੇ ਸੱਟ ਵੱਜੀ, ਹੈਗੇ ਤਾਂ ਆਪਣੀ ਆ ਸਾਰੇ। ਸੋ ਅਸੀਂ ਕੋਈ ਚਾਹੁੰਦੇ ਨਹੀਂ ਕਿ ਜਾਨ ਮਾਲ ਦੀ ਕਿਸੇ ਵੀ ਕਿਸਮ ਦੀ ਨੁਕਸਾਨ ਹੋਵੇ। ਉਹੀ ਮੰਗਾਂ ਉੱਥੇ ਜਾ ਕੇ ਵੀ ਤਾਂ ਇਹੀ ਕਮੇਟੀ ਨੂੰ ਮਿਲਣਾ ਸੀ, ਅਸੀਂ ਉਹ ਕਮੇਟੀ ਵੀ ਇੱਥੇ ਬੁਲਾ ਲਈ। ਅੱਗੇ ਵਾਸਤੇ ਸਕੋਪ ਰੱਖਿਆ ਗਿਆ ਕਿ ਅਗਲੀਆਂ ਮੀਟਿੰਗਾਂ ਹੋਣਗੀਆਂ। ਕਿਸਾਨ ਸੰਗਠਨਾਂ ਨੇ ਵੀ ਕਿਹਾ ਕਿ ਅਸੀਂ ਆਪਣੇ ਜਿਹੜੇ ਸੰਗਠਨ ਹੈ ਉਹਦੇ ਵਿੱਚ ਗੱਲ ਕਰਾਂਗੇ। ਬਹੁਤ ਸਾਰੇ ਸੰਗਠਨ ਜੁੜੇ ਹੋਏ ਨੇ ਦੋਨਾਂ ਨਾਲ, ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਇਹ ਸ਼ਾਮਲ ਸੀ। ਇਹਨਾਂ ਦੇ ਨਾਲ ਬਹੁਤ ਸਾਰੇ ਦੇਸ਼ ਦੇ ਹੋਰ ਸੰਗਠਨ ਜੁੜੇ ਹੋਏ ਨੇ, 100, 150, 200 ਦੇ ਕਰੀਬ। ਸੋ ਉਹ ਗੱਲ ਕਰ ਲੈਣਗੇ। ਇਨ ਦਾ ਮੀਨ ਟਾਈਮ ਉਹਨਾਂ ਨਾਲ ਸੰਪਰਕ ਰਹੂਗਾ। ਕੋਈ ਸੁਝਾਅ ਜਾਂ ਕੋਈ ਉਹਨਾਂ ਕੋਲੇ ਐਕਸਟਰਾ ਆਰਡੀਨਰੀ ਕੋਈ ਇਦਾਂ ਦੇ ਕੇਸ ਨੇ ਜਿਨ੍ਹਾਂ ਦੀ ਡਿਟੇਲ ਉਹਨਾਂ ਕੋਲੇ ਹੀ ਹੈ, ਉਹ ਦੇਣਗੇ ਤਾਂ ਸੈਂਟਰ ਸਰਕਾਰ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਖਤਮ ਕਰ ਦਾਂਗੇ। ਸੋ ਬੜੇ ਅੱਛੇ ਮਾਹੌਲ 'ਚ ਗੱਲ ਹੋਈ ਹੈ। ਅੱਜ ਪਹਿਲਾ ਦੌਰ ਸੀ।